ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਠੀਕ ਠਾਕ ਜੀ? ਆਪਾਂ ਵੀ ਵਧੀਆ। ਤੇ ਗੱਲ ਇਦਾਂ ਆ ਕਿ ਕੱਲ ਆ ਸਾਡੀ ਫਲਾਈਟ ਤੇ ਅਸੀਂ ਸੋਚਿਆ ਵੀ ਪਹਿਲਾਂ ਗੁਰੂ ਘਰ ਮੱਥਾ ਟੇਕ ਆਈਏ, ਤੇ ਹੁਣ ਅਸੀਂ ਚੱਲੇ ਆ ਬੋਰ ਸਾਹਿਬ ਮੱਥਾ ਟੇਕਣ।
ਸਹੀ।
ਮੰਮੀ ਹੁਣੇ ਬੈਠੇ ਆ, ਅਸੀਂ ਇੱਕ ਗੱਡੀ ਪਾਰਕ ਕਰਨ ਆਏ ਸੀ ਅਸਲ 'ਚ, ਤੇ ਗੱਡੀ ਪਾਰਕ ਕਰਕੇ ਫਿਰ ਚੱਲਦੇ ਆ, ਨਾਲੇ ਤੁਹਾਨੂੰ ਕਰਾਉਣੇ ਦਰਸ਼ਨ ਤੇ ਨਾਲੇ ਤੁਹਾਨੂੰ ਦੱਸਣੇ ਅਸੀਂ ਚੱਲੇ ਕਿੱਥੇ ਆ। ਚੰਗਾ ਜੀ, ਆ ਜਾਓ।
ਬਾਏ ਬਾਏ।
ਆਇਆ ਕਾ ਪਸੰਦ
ਲੈਣਾ ਦੋ ਪੈਸੇ ਇਹਦੇ।
ਆ ਲੈਣਾ ਮੈਂ?
ਹੈਗਾ ਸਾਰਾ ਕੁਛ ਐਵੇਂ ਜੀ ਕਰਨ ਡਿਆ ਵਾ ਕੁਛ ਲੈਣ ਨੂੰ।
ਨਹੀਂ ਲੈ ਲਾ ਕੋਈ ਹੋਰ ਵੀ ਲੈ ਲਾ ਚੀਜ਼ ਕੋਈ। ਆ ਲੈ ਲਾ ਪਿਸਤੌਲ ਵਾਲਾ ਪੈਨ।
ਪੈਨ ਹਾਂ।
ਹੈ ਜੋਤ, ਅਸੀਂ ਆ ਗਏ ਆ ਦੋਸਤੋ ਘਰ ਤੇ ਮੇਰਾ ਜੀ ਨਹੀਂ ਕਰ ਡਿਆ, ਆਹ ਕੁੜੀ ਖੜੇ ਪਈ ਆ ਬਾਹਰ ਜਾਣ ਨੂੰ।
ਕਿੱਥੇ ਜਾਣਾ ਯਾਰ? ਮੇਰਾ ਸੁਪਨਾ ਹੈ ਕਿ ਮੈਂ ਬਾਹਰ ਜਾਵਾਂ, ਆ ਇੰਨਾ ਜਾਵਾਂ, ਇੰਨਾ ਜਾਵਾਂ, ਬਾਹਰ ਹੀ ਰਹਿ ਜਾ।
ਹਾਂ, ਬਾਹਰ ਹੀ ਰਹਿ ਜਾ।
ਮਤਲਬ ਇਹ ਦਿਨ ਵੀ ਮਤਲਬ ਕਈ ਤਰਸਦੇ ਆ ਹਨਾ।
ਬੜੀ ਡੀਕ ਦੇ ਨਾਲ ਆਏ, ਬੜੀ ਡੀਕ ਦੇ ਨਾਲ ਆਏ ਆ, ਪਰ ਸੱਚੀ ਗੱਲ ਦੱਸਾਂ ਮੇਰਾ ਬਿਲਕੁਲ ਜੀ ਨਹੀਂ ਕਰਨ ਡਿਆ।
ਫਿਰ ਜੀ ਤੇ ਉਹਦਾ ਮੇਰਾ ਵੀ ਨਹੀਂ, ਮੈਂ ਲੱਭਣ ਨਹੀਂ ਨਾ ਡਈ। ਜੀ ਤੇ ਉਹਦਾ ਮੇਰਾ ਵੀ ਨਹੀਂ ਕਰਨ ਡਿਆ ਜਦੋਂ ਜਦੋਂ ਦਿਲ ਲੱਗ ਗਿਆ ਆਉਂਦਿਆ, ਪਰ ਚਲੋ ਕੋਈ ਨਹੀਂ, ਪੈਸੇ ਜਾਣਾ ਹੀ ਪੈਣਾ।
ਜਾਣਾ ਹੀ ਪੈਣਾ ਹੁਣ, ਕਿੱਡੇ ਮਜਬੂਰ ਆ ਅਸੀਂ।
ਮੈਂ ਕਹਿ
ਹਾਂਜੀ ਬੱਚੇ।
ਤੁਸੀਂ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਣਾ ਮੈਂ ਬਾਹਰ ਚੱਲਿਆ?
ਬਹੁਤ ਵਧੀਆ ਲੱਗਣ ਡਿਆ।
ਜੀ ਲੱਗ ਜੂਗਾ ਮਗਰੋਂ?
ਹੂੰ, ਲੱਗ ਜੂਗਾ ਜੀ।
ਪੱਕੀ ਗੱਲ?
ਹੋਰ।
ਵੇਖ ਲਓ, ਜੇ ਨਾ ਲੱਗਾ ਜੀ ਤੇ ਫੇਰ ਲੈ ਮਾਤਾ ਨੂੰ ਕੋਈ ਟੈਨਸ਼ਨ ਨਹੀਂ, ਸਾਡੇ ਜਾਣ ਦਾ ਕੋਈ ਦੁੱਖ ਨਹੀਂ ਮਾਤਾ।
ਲਾ ਲੈਣਾ ਜੀ, ਅਸੀਂ ਟੈਨਸ਼ਨ ਤੁਹਾਨੂੰ ਫੋਨ ਕਰ ਲਾਂਗੇ। ਜੀ। ਤੁਹਾਨੂੰ ਫੋਨ ਹੈਂ।
ਮੈਂ ਨਾ ਅੱਜ ਮੁੱਛਾਂ ਮੱਛਾਂ ਸੈੱਟ ਕਰਾਉਣ ਚੱਲਿਆ। ਚੰਗਾ ਮੈਂ ਫੋਨ ਕਰ ਦਿਓ।
ਚੰਗਾ ਤਾਂ ਮੈਂ ਕਰ ਦੂੰ।
Bye bye.
ਠੀਕ ਜੀ।
ਸਤਿਗੁਰ ਦੇ ਓਟ ਆਸਰੇ ਡਰਨਾ ਕੀ ਬੰਦਾ ਤੂੰ।
ਡੋਡਾ ਚੇਤੇ ਨਹੀਂ। ਮੈਂ ਬਾਰੀ ਬੰਦ ਕਰ, ਚਲੋ ਤੁਸੀਂ।
ਹਰ ਐਤਵਾਰ ਨਾ ਉਹਦਾ ਅਸੀਂ ਸ਼ਰਦਈ ਪੀਂਦੇ ਹੁੰਦੇ ਹਾਂ ਦਲਜੀਤ ਵੀਰ ਜੀ ਜਿਹੜੇ ਆ ਨਾ ਉਹਨਾਂ ਦੀ ਹਵੇਲੀ 'ਚ। ਮੈਂ ਦਾੜੀ ਖੋਲ ਲਿਆ ਲਵਾਂ, ਸੋਹਣੀ ਲੱਗਣ ਡਈ ਆ। ਉਹਨਾਂ ਦੀ ਹਵੇਲੀ 'ਚ ਸ਼ਰਦਈ ਪੀਂਦੇ ਹੁੰਦੇ ਹਾਂ। ਤੇ ਹੁਣ ਜੀਤ ਮੇਰਾ ਉਦਾਂ ਵੈਸੇ ਸੱਚੀ ਨਹੀਂ ਕਰਨ ਡਿਆ ਬਾਹਰ ਜਾਣ ਨੂੰ, ਪਰ ਕੀ ਕਰਨਾ ਹੁਣ, ਜਾਣਾ ਤੇ ਪੈਣਾ ਹੀ ਆ, ਮਜਬੂਰੀ ਹੈ ਥੋੜ੍ਹੀ ਜਿਹੀ। ਤੇ ਨਾਲੇ ਮਤਲਬ ਇੱਕ ਅਸਲ ਸਾਨੂੰ ਕੰਮ ਵੀ ਆ ਨਾ ਇੱਕ ਦੋ ਉੱਥੇ, ਤਾਂ ਕਰਕੇ ਵੀ ਜਾਣਾ ਪੈਣਾ ਆ। ਤੇ ਉਹ ਕੰਮ ਤੁਹਾਨੂੰ ਜਾ ਕੇ ਦੱਸਾਂਗੇ। ਤੇ ਹੁਣ ਪਹਿਲਾਂ ਮਿਲਦੇ ਦਲਜੀਤ ਭਾਜੀ ਨੂੰ, ਬਾਕੀ ਕੰਮ ਕਰਦੇ ਆ ਬਾਅਦ ਚ।
ਚੱਲ ਆਇਆ ਮੈਂ।
ਅਸੀਂ
ਪਤਾ ਲੱਗੀ।
ਮੇਰਾ ਦਲਜੀਤ ਵੀਰ ਇੱਥੇ ਹੀ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੈਲੋ ਹੋਰ ਜੀ, ਹੋਰ ਠੀਕ ਹੈ ਮਹਾਰਾਜ।
ਹੋਰ ਭਾਈ ਠੀਕ ਆ? ਠੀਕ ਠਾਕ ਜੀ? ਠੀਕ ਠਾਕ। ਮੈਂ ਆਹ ਬੰਦੇ ਦੀ ਵੀਡੀਓ ਬਣਾਉਣ ਆਇਆ ਹਾਂ, ਤਾਂ ਵੇਖੋ।
ਹਾਂ ਹਾਂਜੀ।
ਮੈਂ ਕਹਿ ਰਿਹਾ ਚੱਲ ਜਾਣਾ ਫਿਰ ਕੱਲ।
ਹਾਂਜੀ ਯਾਰਾਂ ਨੇ
ਮੇਰਾ ਤਾਂ ਸੱਚੀ ਜੀ ਨਹੀਂ ਕਰਨ ਡਿਆ ਜਾਣ ਨੂੰ। ਕਾਲੇ ਪਾਣੀ ਛੱਡ ਕੇ ਜਾਣ ਜੀ ਜੀ ਨਹੀਂ ਕਰਨ ਡਿਆ।
ਅਸੀਂ ਬਹੁਤ ਮਿਸ ਕਰੇ। ਨਹੀਂ ਜਾਣਾ, ਨਹੀਂ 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 ਜਾਣਾ।
ਕਾਲੇ ਪਾਣੀ ਛੱਡ ਕੇ ਜਾਣ ਜੀ ਨਹੀਂ ਕਰਨ ਡਿਆ ਮੇਰਾ। ਕੀ ਕਰਨਾ ਫਿਰ ਹੁਣ, ਮਜਬੂਰੀਆਂ ਘਰਾਂ ਦੀਆਂ ਮਜਬੂਰੀਆਂ ਜਿਹੜੀਆਂ ਨਾ ਬੜਾ ਕੁਝ ਕਰਾਉਂਦੀਆਂ। ਜਿੰਨਾ ਚਿਰ ਘਰ ਵਾ ਨਾ ਉਹਨਾਂ ਚਿਰ ਸੁਸਤੀ ਪਈ ਜਾਣੀ ਆ।
ਮੈਡਮ ਭਰਨ ਡੇ ਆ ਆਪਣਾ ਅਰਾਈਵਲ ਕਾਰਡ, ਜਿਹੜਾ ਸਾਨੂੰ ਚਾਹੀਦਾ ਵਾ ਉੱਥੇ ਜਾਣ ਤੇ। ਕਿੰਨਾ ਕੁ ਰਹਿ ਗਿਆ?
ਥੋੜਾ ਹੀ ਹੈ।
ਜੀ ਨਹੀਂ ਕਰਨ ਡਿਆ ਸੋਫਾ ਛੱਡ ਕੇ ਜਾ। ਨਹੀਂ, ਗੱਡੀ ਤੇ ਪੈਣ ਦੀ ਤੇ ਰਜਾਜ ਵਾ, ਤੇ ਕੀ ਗੱਲ ਸਕੂਟਰੀ ਵਾਸਤੇ ਤੋਂ ਨਹੀਂ ਡਿਆ, ਅੰਦਰ ਭੱਜਾ ਪੈਣ ਡਿਆ। ਇਹ ਅੰਕਲ ਜੀ ਨਵੀਂ ਲਈ ਜੇ, ਸੋਹਣੀ ਆ। ਲਵਲੀ ਦੇ ਡੈਡੀ ਕਹਿੰਦੇ ਚੰਗੀ, ਬੜੀ ਵਧੀਆ। ਅਗਲਾ ਵੇਖ, ਇੱਕ ਲੈ ਕੇ ਆਇਆ ਮੇਰੇ ਹੱਥ ਤੇ ਕੱਪ। ਇਧਰ ਵਿੱਚ ਚਾਬੀ ਔਨ ਕਰਕੇ ਨਾ ਵੇ ਫੀਚਰ ਮੰਨ ਗਿਆ।
ਆਹ ਵੇਖੋ, ਗੱਡੀ ਵੇਚਤੀ ਆ
ਗੱਡੀ ਵੇਚ ਕੇ ਤੇ ਹੁਣ ਆ ਲਈਆਂ ਤਿੰਨ ਕਿਰਾਏ ਤੇ ਚਲਾਇਆ ਕਰਨੀਆਂ।
ਤਿੰਨ।
ਯਾਰ ਵਿੱਚ ਹਿਲਦੀ ਆ ਹੁਣ, ਕੀ ਪਤਾ ਕੀ ਹੁੰਦਾ ਵਾ। ਅੱਟ ਦੇ ਲਈ ਚੱਲ ਮੇਲਾ ਭੈਣ ਜੀ ਨੂੰ ਮੇਲਾ ਕੇ ਮਿਲਦੀ।
ਰੋਂਦੇ ਨੂੰ ਉਦਾਂ ਵੀ ਨਹੀਂ ਆਉਣਾ। ਇੰਜੋਏ ਕਰਕੇ ਆਓ ਤੁਸੀਂ।
ਜੋ ਤਾਂ ਉਦੋਂ ਨਹੀਂ ਰੋਈ ਦਵਾਈ।
ਆ ਮੇਰੀ ਧੀ ਚੱਲੀ ਹੈ ਨਾ।
ਅੱਜ ਦੀ ਦਿਹਾੜੀ ਮੈਨੂੰ ਰੱਖ ਲੈ ਮਾਂ, ਮੈਨੂੰ ਅੱਜ ਦੀ ਦਿਹਾੜੀ ਕੋ ਕੀ ਆ
ਨਹੀਂ ਨਹੀਂ
ਆਹ ਮੁੰਡਾ ਜੀ ਸਾਡਾ ਤਿਆਰੀ ਕਰਨ ਡਿਆ ਵਾ ਪੀਟੀ ਦੀ, ਤੇ ਇਹਨੇ ਵੀ ਬਾਹਰ ਜਾਣਾ, ਪਰ ਇਹ ਤੋਂ ਪਹਿਲਾਂ ਮੈਂ ਚੱਲ ਚੱਲਿਆ।
ਇਹ ਫੋਟੋ ਖਿੱਚ, ਕਿੰਨਾ ਚਿਰ ਹੋਇਆ ਤੈਨੂੰ ਖਿੱਚ?
ਆਹ ਫੋਟੋ ਖਿੱਚਣ ਤੇ ਡਿਆ। ਇਹ ਤਿੰਨ ਦੋ ਸਵਾਈ।
ਆਹ ਵੇਖੋ ਕਿਸੇ ਦੀ ਕਾਬੂ ਆ ਗਈ ਇਹਦੇ ਤੇ ਆਹ ਦੋਵੇਂ ਜਣੇ ਲੱਗੇ ਆ ਵੇ। ਜੇ ਮਾਤੜ ਨੇ ਕਿਸੇ ਨੇ ਦੇ ਹੀ ਦਿੱਤੀ ਆ ਤੇ ਉਹਨੂੰ ਤੋੜ ਕੇ ਸਾਹ ਲੈਣਾ ਵਾ। ਦੋਜ ਕਰ।
ਜਾਂਦੇ ਦੇ
ਇਹ ਨਾ ਕੱਟਾ ਮਰ ਗਿਆ ਵਾ ਕਿਸੇ ਦਾ ਤੇ ਉਹ ਲੱਦਣ ਕੇ ਚੱਲੇ ਆ।
ਭੱਜ ਸਕਦੀ ਏ।
ਇਹ ਕੱਟਾ ਲੈ ਆਇਓ ਜਿਹੜਾ ਮਰਿਆ ਉਹਨਾਂ ਦਾ।
ਆਲਟੋ ਨਹੀਂ ਇੰਨੀ ਭੱਜ ਸਕਦੀ ਵੀਰ।
ਆਲਟੋ ਨਹੀਂ ਭੱਜਦੀ ਨਾ, ਹੈਵੀ ਇੰਜਨ।
ਆ ਮਗਰਲਾ
ਮੈਨੂੰ ਇਹ ਦੱਸੋ ਪਹਿਲਾਂ।
ਆ ਪਿਆ ਵੇਖਿਆ ਭਾਜੀ ਇਦਾਂ ਦਾ ਮੇਰਾ ਹੀ ਪਿਆ ਲੈ ਕੇ ਆਏ ਵੇਖੋ।
ਓਏ ਹੋਏ ਹੋਏ, ਮਲੇਸ਼ੀਆ ਦੇ ਨੋਟ ਲਵਲੀ ਬਾਈ ਦੇ ਹੱਥ 'ਚ। ਆਓ ਵੀਰ, ਇੰਨਾ ਕਹਿ
ਆ ਆ ਨੋਟ ਪੰਜਾਹ ਦੇ ਦੇ ਯਾਰ, ਪੰਜਾਹ ਦੇ ਦੇ,
ਇਹ ਪੰਜਾਹ ਪੰਜਾਹਾਂ ਦੇ ਨਾ ਦੋ
ਲੈ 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 ਲੈ।
ਵੇਖ ਲਾ।
ਪੰਜਾਹਾਂ ਦਾ ਹਜ਼ਾਰ ਰੁਪਏ ਬਣ ਜਾਣਾ।
ਮੇਰੀ ਗੱਲ ਸੁਣੋ, ਮੈਂ ਚੱਲਿਆ, ਤੁਸੀਂ ਤੁਹਾਡੇ ਵਾਸਤੇ ਤੁਸੀਂ ਦੋ ਸ਼ਬਦ ਕਹਿਣੇ ਹੋਣ ਮੇਰੇ ਵਾਸਤੇ।
ਪੈਸਾ ਨਹੀਂ ਮੰਗਣਾ ਮਗਰੋਂ ਸਾਡੇ।
ਸਾਡੇ ਕੋਲ ਪੈਸਾ ਨਹੀਂ ਮੰਗਣਾ, ਸਿੱਧੀ ਇਹੋ ਹੀ ਸਲਾਹ ਵਾ ਬਸ।
ਇਹੋ ਪੈਸੇ ਚ ਵਾਪਸ ਆਉਣਾ ਚਾਹੀਦਾ ਨਾ।
ਆਹ ਪੈਸੇ ਉੱਥੇ ਇਹ ਵੀ ਬਚਾ ਕੇ ਲਿਆਉਣੇ ਆ,
ਕਹਿੰਦਾ ਭਾਜੀ ਸਵਾ ਲੱਖ ਰੁਪਈਆ ਤੁਸੀਂ ਕੀ।
ਇਹੋ ਪੈਸੇ ਚ ਤੂੰ ਸਾਨੂੰ ਵਾਪਸ ਚਾਹੀਦਾ ਇਹੋ ਪੈਸੇ ਚ।
ਇਹ ਇਹ ਬਚਾ ਕੇ ਲਿਆਉਣੇ ਆ।
ਅਸੀਂ ਆਉਂਦੇ ਹਾਂ ਅਸਲ 'ਚ ਸ਼ਹਿਰੋਂ, ਤੇ ਵੇਖ ਕੇ ਲੰਗਰ ਤੇ ਰਿਹਾ ਹੀ ਨਹੀਂ ਗਿਆ, ਤੇ ਪੂੜੀਆਂ ਚੁੱਕ ਲਿਆਏ ਆ। ਦੱਸ ਆ ਮਗਰ ਵੀ ਖਾ ਲਈਆਂ ਵਾ, ਕਹਿੰਦਾ ਮੈਂ ਘਰ ਜਾ ਕੇ ਖਾਣੀਆਂ ਵਾ।
ਮੈਂ ਆਪਣੀ ਵਹੁਟੀ ਲਈ ਲੈ ਕੇ ਆਇਆ ਯਾਰ। ਇਹ ਜੋਤਬਾ ਬਿੱਲੀ ਦਾ ਸੰਦੀਪ ਲਈ।
ਠੀਕ ਹੈ ਜੀ, ਫਿਰ ਅਸੀਂ ਹੁਣ ਚੱਲੇ ਆ। ਫਲਾਈਟ ਸਾਡੀ ਆ ਸ਼ਾਮੀ ਰਾਤੀ ਗਿਆਰਾਂ ਵਜੇ ਦੀ, ਤੇ ਭਾਜੀ ਹੁਣੇ ਦਲਜੀਤ ਭਾਜੀ ਤੇ ਲਵਲੀ ਭਾਜੀ ਜਿਹੜੇ ਵੀਡੀਓ ਬਣਾਉਂਦੇ, ਇਹ ਸਾਨੂੰ ਛੱਡਣ ਜਾਣਗੇ। ਚਲੋ ਠੀਕ ਹੈ ਫਿਰ।
ਜੀ ਕਰ ਲਿਆ, ਜੀ ਕਰ ਲਿਆ।
ਨਹੀਂ, ਮੇਰਾ ਤਾਂ ਨਹੀਂ ਜੀ ਕਰਦਾ।
ਚੱਲ ਚੱਲਿਆ,
ਨਹੀਂ, ਰਜਿੰਦਰ ਭਾਈ ਨੂੰ ਉਡੀਕਣ ਡਏ ਅਸਲ 'ਚ। ਭਾਜੀ ਆਏ, ਆ ਗਏ, ਮਾਸੀ ਵੀ ਆ ਗਏ।
ਚੱਲ ਚੱਲਿਆ।
ਚਲੋ ਬੈਗ ਉਹ ਨਹੀਂ, ਮੈਂ ਬੈਗ ਰੱਖ ਕੇ ਆ ਗਿਆ ਮੈਂ, ਬਸ ਇੱਕ ਮਿੰਟ।
ਹਾਂ ਵੇਖੋ, ਆ ਚੱਲਿਆ ਵਾ। ਕੀ ਬਣਿਆ ਵੇਰੇ ਪਹਿਲਾਂ ਸਿਆਣਾ ਤੂੰ।
ਮੇਰਾ ਸੱਚੀ ਜੀ ਨਹੀਂ ਕਰਨ ਡਿਆ। ਜੇ ਮੈਨੂੰ ਕੋਈ ਪੁੱਛੇ ਨਾ ਵੀ ਜਾਨੂ ਜੀ ਕਰਦਾ, ਮੈਂ ਕਹਿੰਦਾ ਨਹੀਂ ਜੀ ਕਰਨ ਡਿਆ।
ਨਹੀਂ ਜੀ ਕਹਿੰਦਾ ਤੇਰਾ ਜੱਟ। ਤੂੰ ਕਿੱਥੇ ਚੱਲਿਆ?
ਹਲੋ ਜੀ, ਨਵੀਂ ਕਤਰ ਚੱਲੇ ਮਸ਼ੀਨ ਚਲਾਉਣ।
ਮੈਂ ਕਤਰ ਚੱਲਿਆ ਵਾਂ ਮਸ਼ੀਨ ਚਲਾਉਣ।
ਮਸ਼ੀਨ।
ਪਈਆ ਖੋਲਿਆ ਮੜੇ ਚਾਬੀ ਨਾ।
ਮੈਂ ਤੇ ਮੇਰਾ ਟੈਚੀ।
ਕਈ ਵਾਰ ਰੋਏ ਆ ਜਿੰਨੀ ਵਾਰੀ ਮਨ ਜੱਟ।
ਕਿੰਨੇ ਹਫਤਾ ਪੀਜ਼ਾ ਵੇਖਣਾ ਵਾ ਤੇ ਕਿੰਨੇ ਸ਼ਹਿਰ ਜਾਣਾ,
ਇਹ ਪਾ ਤੇਰੇ ਤੋਂ ਬਿਨਾ ਪੀਜੇ ਕਿੱਦਾਂ ਖਾਵਾਂਗੇ ਆਪਾਂ?
ਕਿੰਨੇ ਹਫਤਾ ਜਾਣਾ ਵਾ ਕਿਤੇ।
ਘੁੰਮ ਫਿਰ ਕੇ ਆਇਓ, ਐਵੇਂ ਨਾ ਬੈਠੇ ਬੈਠੇ ਰਹੋ ਜੀ।
ਨਹੀਂ, ਅਸੀਂ ਡੋਮੀਨੋ ਲੈਣ ਕੇ ਆਏ, ਹੁਣ ਬਾਰਾਂ ਤਰੀਕ ਨੂੰ ਆਵਾਂਗੇ।
ਲੈ ਦੱਸ।
ਰੋਵੋ ਤੇ ਸਹੀ ਥੋੜਾ ਜਿਹਾ, ਰੋਵੋ ਤੇ ਸਹੀ।
ਝੂਠਾ ਸੱਚਾ ਹੀ।
ਓਏ ਉਦਾਂ ਹੀ ਆਉ।
ਨਹੀਂ ਮਿਲੋ ਕੀ ਆਵਾਂ ਕਰ ਲੈਣਾ ਚੰਗਾ।
ਨਹੀਂ ਨਹੀਂ, ਰਹਿਣ ਦੇ। ਨਹੀਂ ਤੁਸੀਂ ਉਹ ਤਾਂ ਮੈਂ ਰੱਖ ਲਏ, ਕੋਈ ਗੱਲ ਨਹੀਂ। ਠੀਕ ਹੈ ਫਿਰ, ਹੈ ਖਿਆਲ ਰੱਖਿਓ ਤੁਸੀਂ ਆਪਣਾ, ਗਰਮੀ ਚ ਘੱਟ
ਇਹਨੂੰ ਮੈਂ ਛੱਡ ਆਉਣਾ ਉੱਥੇ ਹੀ, ਮੈਂ ਆਪ ਹੀ ਆਉਣਾ ਇਕੱਲੇ ਨੂੰ।
ਬਹੁਤਾ ਨਾ ਝਾੜ ਕੇ ਹੂੰਝਾਂਗੇ,
ਆ ਮੰਮੀ ਦਾ ਨਹੀਂ ਜੀ ਲੱਗਾ
ਲੱਗ ਜਾਣਾ ਵੇਖਿਓ।
ਯਾਰ, ਮੈਂ ਜੇ ਘੁੰਮਣ ਜਾਣਾ ਵਾ ਜੇ ਮੈਂ
ਬਹੁਤਾ ਝਾੜ ਕੇ ਨਾ ਹੂੰਝਾਂਗੇ, ਮਾੜਾ ਮੋਟਾ ਹੂੰਝ ਲਾਂਗੇ।
ਕੀ ਕੋਈ ਗੱਲ ਟੈਨਸ਼ਨ ਨਾ ਲਿਓ ਤੁਸੀਂ, ਆਰਾਮ ਨਾਲ ਘੁੰਮਿਓ ਫਿਰਿਓ।
ਏਦਾਂ ਕਿ ਕਰਦੇ ਤੁਸੀਂ, ਏਦਾਂ ਨਾ ਕਰੋ ਫਿਰ। ਚੰਗਾ ਚੰਗਾ ਫਿਰ ਚੰਗਾ
ਨਹੀਂ ਮੰਮੀ ਨਾਲ।
ਚੰਗਾ। ਆ ਗਿਆ ਮੈਂ ਹਫ਼ਤੇ ਬਾਅਦ ਫੇਰ। ਚੰਗਾ। ਹੋਰ ਮੇਰਾ ਫੋਨ ਭਰਾ ਖਿਆਲ ਰੱਖਿਓ, ਹੁਣ ਮਗਰੋਂ ਤੁਹਾਡੇ ਸਿਰ ਤੇ ਜੇ ਕੰਮ। ਫੋਟੋ ਖਿੱਚਦੇ ਜਿਹੜੀ ਫੋਟੋ। ਬੜੇ ਢਿੱਲੇ ਜੇ ਜੇ ਕੀ ਗੱਲ ਵਾ? ਜਰਿਆ ਨਹੀਂ ਤੁਹਾਡੇ ਕੋਲ ਜਾਣਾ, ਮੈਂ ਬਾਹਰ ਚੱਲਿਆ ਵਾਂ।
ਪੀਜ਼ਾ ਨਹੀਂ ਨਾ ਖਾਣਾ ਇਹਨਾਂ, ਉੱਥੇ ਨਹੀਂ ਨਾ ਜਾਣਾ, ਬੇਜ਼ਾਰੀ ਆ।
ਉਹ ਕੁੰਡਾ ਕੱਢਣ
ਕੁੰਡਾ ਦਾ ਵਿੱਚ ਹੀ ਭਾਜੀ
ਚੱਲ।
ਹੂੰ
ਤੂੰ ਫੜਿਆ ਨਹੀਂ ਜਾਣਾ ਉਹਦੇ।
ਯਾਰ ਫਿਰ ਕੀ ਹੋ ਗਿਆ ਜੇ ਕੁੰਡਾ ਡੰਡਾ ਨਾਲ ਵਾ?
ਨਹੀਂ, ਇਹ ਕੁੰਡੇ ਹੁਣ ਦੋ ਤਿੰਨ ਹਫ਼ਤੇ ਨਾਲ ਹੀ ਫਿਰਨਗੇ, ਫੇਰ ਅੰਮ੍ਰਿਤਸਰ ਜਾਣਗੇ ਉਹ।
ਸਹੀ ਗੱਲ ਆ, ਇਹ ਵਿੱਚ ਹੀ ਰਹਿਣਗੇ ਹੁਣ।
ਸਰਦਾਰ ਜੀ ਦਿੱਤੇ ਨਹੀਂ, ਦਿੱਤੇ ਨਹੀਂ ਆ।
ਨਾ ਜੇ ਕਿਤੇ ਉੱਤੇ
ਤੁਸੀਂ ਲੈ ਕੇ ਤੇ ਗਏ ਸਵੇਰੇ ਸਵੇਰੇ
ਧੋਤੇ ਹੀ ਨਹੀਂ ਤੇ ਦੇਣੇ ਕਿੱਥੋਂ ਸੀ। ਗੱਲ ਕੁਛ ਇਸ ਪ੍ਰਕਾਰ ਹੈ ਨਾ ਕਿ ਅਸੀਂ ਹੁਣ ਤੁਰ ਪਏ ਆ ਜੀ ਏਅਰਪੋਰਟ ਵੱਲ ਨੂੰ, ਪਰ ਮੇਰਾ ਜੀ ਨਹੀਂ ਬਿਲਕੁਲ ਵੀ ਕਰਨ ਡਿਆ ਜਾਣ ਨੂੰ।
ਹੈ ਨਾ।
ਮਤਲਬ ਆ ਦੋਵਾਂ ਜੂਠਾਂ ਨੂੰ ਛੱਡ ਕੇ ਜਾਣ ਨੂੰ ਜੀ ਨਹੀਂ ਕਰਦਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਮਤਲਬ ਅਸਲ 'ਚ ਲਵਲੀ ਭਾਜੀ ਨੂੰ ਤੇ ਦਲਜੀਤ ਭਾਜੀ ਨੂੰ ਛੱਡ ਕੇ
ਤੈਨੂੰ ਕਾਲਾ ਚਸ਼ਮਾ।
ਜੱਚਦਾ ਨਹੀਂ।
ਜਾਣ ਨੂੰ ਮੇਰਾ ਜੀ ਨਹੀਂ ਕਰਨ ਡਿਆ, ਪਰ ਕੀ ਕਰਨਾ ਹੁਣ ਪੈਸੇ ਲੱਗੇ ਹੋਏ ਨੇ, ਜਾਣਾ ਪੈਣਾ।
ਪਰ ਭਾਜੀ ਹੁਣਾਂ ਨੇ ਆਪਣੀਆਂ ਜਿਹੜੀਆਂ ਜ਼ਿੰਮੇਵਾਰੀਆਂ ਨਾ, ਉਹ ਬਾਖੂਬੀ ਨਿਭਾਉਣੀਆਂ ਆ ਸਾਡੇ ਤੋਂ ਮਗਰੋਂ।
ਆਹੋ, ਪੂਰੀਆਂ ਪੂਰੀਆਂ।
ਕਿੱਦਾਂ ਭਾਜੀ?
ਪਰਵਾਹ ਨਾ ਕਰੋ ਤੁਸੀਂ।
ਹੈਂ।
ਤੇ ਅਸਲ 'ਚ ਫਲਾਈਟ ਸਾਡੀ ਆ ਗਿਆਰਾਂ ਕੁ ਵਜੇ ਦੀ ਫਲਾਈਟ ਆ, ਤੇ ਕੋਈ ਤਕਰੀਬਨ ਤਕਰੀਬਨ ਅਸੀਂ ਨੌ ਕੁ ਵਜੇ ਐਂਟਰ ਕਰਨਾ ਆ, ਸਾਢੇ ਅੱਠ, ਸਾਢੇ ਅੱਠ ਨੌ ਵਜੇ ਨਾਲ।
ਅਜੇ ਅਸੀਂ ਰੁਕਦੇ ਰੁਕਦੇ
ਤੇ ਹੁਣ ਵੇਖੋ ਜਾ ਕੇ ਪਹਿਲਾਂ ਤੇ ਭਾਜੀ ਹੁਣਾਂ ਨੂੰ ਪਿਕ ਕਰੀਏ ਜਿਨ੍ਹਾਂ ਨੇ ਸਾਡੇ ਨਾਲ ਜਾਣਾ ਵਾ, ਤੇ ਫੇਰ ਅੱਗੇ ਫਰਦਰ ਦੇਖਦੇ ਆ ਕੀ ਬਣਦਾ।
ਚਲੋ।
ਚੰਗਾ ਭਰਾ, ਮੈਂ ਕਿਹਾ ਮੈਂ ਕੀ ਠੀਕ ਹੈ ਭਾਜੀ, ਠੀਕ ਹੈ। ਚੱਲ ਖਿੱਚ ਲਓ ਫੋਟੋ। ਹਾਂਜੀ ਭਾਊ, ਭਾਊ ਕਿੱਥੇ ਚੱਲੇ?
ਮਲੇਸ਼ੀਆ।
ਮਲੇਸ਼ੀਆ।
ਕਿੱਦਾਂ ਦਾ ਲੱਗਣ ਡਿਆ ਨਾ?
ਸਾਡੇ ਬੈਗ ਵਗੈਰਾ, ਜਿਹੜਾ ਵੱਡਾ ਬੈਗ ਸੀ ਉਹ ਤੇ ਹੋ ਗਿਆ ਅੰਦਰ, ਜਹਾਜ਼ ਚਲ ਗਿਆ। ਇਮੀਗ੍ਰੇਸ਼ਨ ਸਾਡੀ ਹੋ ਗਈ ਆ। ਜੋਤ ਨੂੰ ਬਹੁਤਾ ਇਹੋ ਗੱਲ ਦਾ ਡਰ ਸੀਗਾ ਵੀ ਇਮੀਗ੍ਰੇਸ਼ਨ ਨਾ ਕਿਤੇ ਰਹਿ ਜੇ।
ਮਤਲਬ ਡਰ ਨਹੀਂ ਪੈਂਦੀ ਹੋਈ ਨਾ, ਫਿਰ ਮਹਿਸੂਸ ਹੋ ਗਈ।
ਹਾਂ, ਪਹਿਲੀ ਵਾਰੀ ਹੋਣ ਕਰਕੇ ਜ਼ਿਆਦਾ ਸੀਗਾ।
ਮੈਂ ਕਿੰਨੀ ਸੋਹਣੀ ਲੱਗਣ ਦੀ ਨਾ।
ਤੇ ਫਲਾਈਟ 'ਚ ਅਸੀਂ ਬੈਠ ਗਏ ਹਾਂ ਤੇ ਹੁਣ ਉੱਡਣ ਲੱਗੀ ਫਲਾਈਟ ਸਾਢੇ ਗਿਆਰਾਂ ਵਜੇ। ਪਤਾ ਨਹੀਂ ਮੇਰੀ ਆਵਾਜ਼ ਆਉਣ ਡਈ ਕਿ ਨਹੀਂ। ਤੇ ਠੀਕ ਹੈ, ਸਾਢੇ ਛੇ ਘੰਟੇ ਲੱਗਣੇ ਆ।
ਮਜ਼ਾ ਆਏਗਾ ਮਜ਼ਾ।
ਮਜ਼ਾ ਤੇ ਆਉਣਾ ਜਦੋਂ ਸਾਢੇ ਛੇ ਘੰਟੇ ਲੱਗੇ ਹੋਰ।
ਮੈਂ ਸੋ ਜਾਣਾ।
ਸੁੱਤੇ ਰਹੋ, ਤੁਹਾਨੂੰ ਤੇ ਬਾਰੀ ਵਾਲਾ ਪਾਸਾ ਮਿਲ ਹੀ ਗਿਆ।
Hormati pengembara yang tiba di Malaysia dikehendaki mengisytiharkan semua barangan beruti dan.
ਹੂੰ
ਸੁਸਤੀ ਪਈ।
ਸੁਸਤੀ ਪੈ ਗਈ। ਉੱਥੇ ਹੀ ਆਪਾਂ ਜਾਣਾ ਲਾਗੇ ਨਾ।
ਥੋੜਾ।
ਹਾਂ, ਹੁਣ ਭਾਵੇਂ ਡਿੱਗ ਪੰਜੇ ਤੇ।
ਲਾਈਟ।
ਹੈਂ, ਅਸੀਂ ਕਨਕੋਰਡ ਹੋਟਲ ਪਹੁੰਚ ਗਏ ਆ ਤੇ ਹੁਣ ਥੋੜਾ ਚਿਰ ਅਸੀਂ ਕਰਾਂਗੇ ਰੈਸਟ। ਪਹਿਲਾਂ ਵੀਡੀਓਜ਼ ਵਗੈਰਾ ਅਪਲੋਡ ਕਰਨੀਆਂ ਨੇ। ਬੜਾ ਲੰਬਾ ਸਫ਼ਰ ਸੀਗਾ, ਅਸੀਂ ਥੱਕ ਹੀ ਗਏ ਅਸਲ 'ਚ। ਤੇ ਹੁਣ ਅੱਗੇ ਕੀ ਕਰਨਾ ਵਾ? ਘੜੀ ਰੈਸਟ ਕਰਕੇ, ਇਸ਼ਨਾਨ ਕਰਕੇ, ਕੁਝ ਖਾ ਪੀ ਕੇ ਫਿਰ ਅਸੀਂ ਚੱਲਾਂਗੇ ਭਾਜੀ ਹੁਣਾਂ ਕੋਲ, ਫਿਰ ਅਸੀਂ ਚੱਲਾਂਗੇ ਅੱਜ ਕੇ ਐਲ ਟਾਵਰ।
ਬਸ ਯਾਰ,
ਬਟ ਅੱਜ ਦਾ ਵਲੌਗ ਜਿਹੜਾ ਇੱਥੇ ਅਸੀਂ ਕਰਾਂਗੇ ਐਂਡ, ਕਿਉਂਕਿ ਮਤਲਬ ਜਿਹੜਾ ਆਉਣ ਵਾਲਾ ਇੰਨਾ ਹੀ ਹੈਗਾ ਨਾ, ਫਿਰ ਵਲੌਗ ਕਾਫੀ ਲੰਬਾ ਹੋ ਜਾਣਾ ਆ। ਤੇ ਅਗਲੇ ਵਲੌਗ ਵਿੱਚ ਤੁਹਾਨੂੰ ਦੱਸਾਂਗੇ ਵੀ ਕਿੱਦਾਂ ਕਿੱਦਾਂ ਮਤਲਬ ਅਸੀਂ ਟਿਕਟ ਵਗੈਰਾ ਕਿੱਦਾਂ ਕਰਾਈਆਂ ਜਾਂ ਸਾਰਾ ਕੰਮ ਨਾ, ਕਿਉਂਕਿ ਸਾਡੇ ਮਨ ਵਿੱਚ ਆਪ ਹੀ ਬੜੀ ਕਨਫਿਊਜ਼ਨ ਸੀ ਵੀ ਮਤਲਬ ਕਿੱਦਾਂ ਸਾਰੀਆਂ ਚੀਜ਼ਾਂ ਹੋਣਗੀਆਂ।
ਫਿਰ ਬੋਰਿੰਗ ਹੋ ਜਾਂਦਾ। ਕਿਵੇਂ ਹੋਏਗਾ?
ਤੇ ਇਸ ਕਰਕੇ ਇਹ ਚੀਜ਼ਾਂ ਤੁਹਾਨੂੰ ਸਾਰੀਆਂ ਅਗਲੇ ਵਲੌਗ 'ਚ ਦੱਸਾਂਗੇ। ਉਹ ਸਾਰਾ ਵਲੌਗ ਇੱਕ ਪੂਰਾ, ਅਗਰ ਕਿਸੇ ਨੇ ਘੁੰਮਣ ਆਉਣਾ ਹੋਵੇ ਤੇ। ਤੇ ਠੀਕ ਹੈ ਜੀ, ਫਿਰ ਮਿਲਾਂਗੇ ਤੁਹਾਨੂੰ ਅਗਲੇ ਵਲੌਗ 'ਚ। Bye bye, tata tata.